ਛੱਬੀ ਜਨਵਰੀ ਦੇ ਮੁੱਖ ਦਿਹਾੜੇ ਮੌਕੇ ਲੁਧਿਆਣਾ ਦੇ ਮਾਤਾ ਰਾਣੀ ਚੌਂਕ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵ ਧਾਸ ਦੇ ਨਿਰਦੇਸ਼ਕ ਵੀਰ ਸ਼੍ਰੇਸ਼ਠ ਨਰੇਸ਼ ਧੀਗਾਨ ਦੀ ਅਗਵਾਈ ਹੇਠ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਇਆ ਗਿਆ, ਜਿਸ ਵਿੱਚ ਲੁਧਿਆਣਾ ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕੀਤੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਹੀ ਪਵਿੱਤਰ ਦਿਹਾੜਾ, ਜਿਸ ਦਿਨ ਸਾਡੇ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਅੱਜ ਛਿਹੱਤਰਵਾਂ ਜਿਹੜਾ ਗਣਤੰਤਰ ਦਿਵਸ ਬੜੇ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾ ਰਹੇ ਹਾਂ, ਜਿਹਦੇ ਵਿੱਚ ਝੰਡੇ ਦੀ ਰਸਮ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਚੰਦਰਪਾਲ ਨਾਰੇ ਜੀ ਧਰਮ ਗੁਰੂ ਨੇ ਕਰੀ ਹੈ ਔਰ ਇਹਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਸਾਡੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਲੁਧਿਆਣਾ ਦੇ ਵਿੱਚ ਕਾਰਿਆਕਰਤਾ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਗਣਤੰਤਰ ਦਿਵਸ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਬੇਨਤੀ ਕਰਦਾ ਮੈਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਜੋ ਸਾਡਾ ਵਿਸ਼ਾਲ ਸੰਵਿਧਾਨ ਲਿਖਿਆ ਸੀ ਔਰ ਇਸ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਮਾਣ ਅਤੇ ਸਨਮਾਨ ਦਿੱਤਾ ਸੀ, ਇਹਨੂੰ ਅਸੀਂ ਬਰਕਰਾਰ ਰੱਖੀਏ ਔਰ ਆਪਣੇ ਭਾਰਤ ਦੇਸ਼ ਨੂੰ ਅਸੀਂ ਮਹਾਨ ਬਣਾਈਏ। ਔਰ ਮੈਂ ਨਰੇਸ਼ ਧਿੰਗਾਨ, ਰਾਸ਼ਟਰੀ ਨਿਰਦੇਸ਼ਕ ਭਾਵਾਧਾਸ, ਜਿੱਥੇ ਲੁਧਿਆਣਾ ਦੇ ਸਾਰੇ ਹੀ ਕਾਰਿਆਕਰਤਾਵਾਂ ਦਾ ਧੰਨਵਾਦ ਕਰਦਾ ਹਾਂ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਕੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਾਸ ਦੇ ਕਾਰਿਆਕਰਤਾ, ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਅਤੇ ਡਾਕਟਰ ਅੰਬੇਡਕਰ ਸੰਘਰਸ਼ ਮੋਰਚੇ ਦੇ ਸਾਰਿਆਂ ਨੇ ਬੜੀ ਵੱਡੀ ਗਿਣਤੀ 'ਚ ਆ ਕੇ ਜੋ ਹੈ ਧਰਮ ਗੁਰੂ ਜੀ ਦਾ ਸਵਾਗਤ ਕਰਿਆ ਵਾ, ਹੋਰ ਸਾਰੇ ਹੀ ਪਦਕਾਰੀਆਂ ਦਾ ਸਵਾਗਤ ਕਰਿਆ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਵਾਂ, ਉੱਥੇ ਸਾਰਿਆਂ ਨੂੰ ਇੱਕ ਵਾਰੀ ਫੇਰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਆਓ ਆਪਾਂ ਸਾਰੇ ਮਿਲ ਕੇ ਇਹ ਗਣਤੰਤਰ ਦਿਵਸ ਜਿੱਥੇ ਮਨਾ ਰਹੇ ਹਾਂ, ਉੱਥੇ ਸਮਾਜ ਦੇ ਵਿੱਚੋਂ ਫੈਲੀਆਂ ਹੋਈਆਂ ਬੁਰਾਈਆਂ, ਜਿਵੇਂ ਕਿ ਅੰਧ ਵਿਸ਼ਵਾਸ ਹੈ, ਨਸ਼ਾਖੋਰੀ ਹੈ, ਅਨਪੜ੍ਹਤਾ ਵਾ, ਦਹੇਜ ਪ੍ਰਥਾ ਵਰਗੀਆਂ ਬੁਰਾਈਆਂ ਨੂੰ ਖਤਮ ਕਰੀਏ, ਤਾਂਹੀਓ ਸਾਡਾ ਦੇਸ਼ ਜਿਹੜਾ ਤਰੱਕੀ ਕਰ ਸਕਦਾ ਵਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
प्रॉपर्टी बेचने और खरीदने के लिए संपर्क करें फेयर डील प्रॉपर्टीज।